ਢੱਕ ਨਹੀਂ ਸਕਦਾ, ਉਹ ਗੁਪਤ ਨਹੀਂ ਕਰ ਸਕਦਾ ਕੋਈ ਉਹਨੂੰ। ਕੋਈ ਐਸੀ ਬੜੀ ਵੱਡੀ ਚੀਜ਼ ਨਹੀਂ ਹੈ ਜਿਹੜੀ ਉਹਨੂੰ ਢੱਕ ਦੇਵੇ, ਜਾਂ ਕੋਈ ਐਸੀ ਬੜੀ ਭੈ ਨਹੀਂ ਜਿਹੜੀ ਉਹਦੀ ਲਾਈਟ ਘਟਾ ਦੇਵੇ। ਅੱਛਾ ਉਹ ਤਾਂ ਕਿਸੇ ਦਾ ਪ੍ਰਭਾਵ ਪੈਂਦਾ ਹੀ ਨਹੀਂ। ਛਾਇਆ ਹੁੰਦਾ ਕਿਸੇ ਦਾ ਪ੍ਰਭਾਵ ਪੈ ਜਾਣਾ, ਚੰਗਾ ਜਾਂ ਮਾੜਾ, ਕੋਈ ਪ੍ਰਭਾਵ ਨਹੀਂ ਹੁੰਦਾ ਕਿਸੇ ਦਾ।
ਅਨਕਾਲ ਅਪਾਲ ਦਿਆਲ ਸੁਅੰ।
ਅਨਕਾਲ ਹੈ, ਕਾਲ ਤੋਂ ਪਰੇ ਹੈ, ਕਾਲ ਨਹੀਂ ਹੁੰਦਾ ਉਹਦਾ, ਕਾਲ ਦਾ ਉਹ ਤਾਂ ਕੋਈ ਅਸਰ ਨਹੀਂ, ਸਮੇਂ ਦਾ ਕੋਈ ਅਸਰ ਨਹੀਂ, ਜੋਤ ਹੈ, ਜੋਤ ਦਾ ਕੀ ਅਸਰ। ਅਨਕਾਲ
ਅਪਾਲ
ਅਪਾਲ ਹੈ, ਕੋਈ ਉਹਦੀ ਪਾਲਣਾ ਨਹੀਂ ਕਰਦਾ। ਪਾਲਣਾ ਤਾਂ ਉਹਦੀ ਕਰੇ ਜੇ ਸਰੀਰ ਹੋਵੇ ਕੋਈ, ਸਰੀਰ ਤਾਂ ਹੈ ਉਹ ਨਹੀਂ।
ਦਿਆਲ ਸੁਅੰ ਸੁਅੰ।
ਦਿਆਲ ਹੈ ਸਭ ਤੇ। ਹਾਂ, ਅੰਗ ਦਾ ਮਤਲਬ ਹੈ ਕਿ ਸਾਰਿਆਂ ਦੀ ਸ੍ਰਿਸ਼ਟੀ ਦਾ ਪ੍ਰਾਣ ਆਧਾਰ ਹੈ, ਸਾਰਿਆਂ ਦੇ ਅੰਦਰ ਸਵਯੰ ਦਾ ਹੀ ਚਾਨਣ ਹੈ, ਤੇ ਇਹਦੇ ਚਾਨਣ ਸਭ ਹੈ, ਚਾਨਣ ਉਹਦਾ ਹੀ ਚਾਨਣ, ਉਹਦੀ ਰੋਸ਼ਨੀ ਹੈ, ਇੱਕੋ ਰੋਸ਼ਨੀ ਹੈ ਸਾਰਿਆਂ ਦੇ ਅੰਦਰ।
ਚਾਨਣ ਹੋਏ।
ਜ਼ਮੀਨ ਜਮਾ ਕੇ ਵਿਖੇ ਸਮਸਤ ਜੋਤ ਏਕ ਹੈ, ਬਾੜ ਹੈ ਨ ਘਾਟ ਹੈ, ਨ ਘਾਟ ਬਾੜ ਹੋਤ।
ਬਹੁਤ
ਇੱਕ ਦਾ ਹੀ ਚਾਨਣ ਹੈ ਸਭ ਦੇ ਅੰਦਰ, ਇੱਕ ਦਾ ਚਾਨਣ ਇੱਕੋ ਜਿਹਾ ਹੀ ਹੁੰਦਾ, ਕੋਈ ਫਰਕ ਨਹੀਂ ਹੁੰਦੀ ਇਹਦੇ 'ਚ। ਹਾਂ,
ਜਹ ਠੱਟਿਯੰ ਮੇਰ ਆਕਾਸ਼ ਭੁਅੰ।
ਜਿਹਨੇ ਬੇਰ ਆਕਾਸ਼ ਔਰ ਪ੍ਰਿਥਵੀ ਟਿਕਾਏ ਹੋਏ ਨੇ, ਪਰਬਤ ਵੀ ਟਿਕੇ ਹੋਏ ਨੇ, ਚਾਹੇ ਪਾਣੀ 'ਚ ਨੇ, ਆਖਰ ਖੜੇ ਤਾਂ ਵਿਚਾਲੇ ਨੇ ਨਾ ਆਕਾਸ਼ ਦੇ, ਆਕਾਸ਼ ਦੇ ਵਿਚਾਲੇ ਹੀ ਖੜੇ ਨੇ, ਪਾਣੀ ਖੜੇ ਨੇ, ਜ਼ਮੀਨ ਖੜੀ ਹੈ, ਆਕਾਸ਼ ਖੜਿਆ, ਸਭ ਕੁਝ ਟਿਕਾਇਆ ਹੋਇਆ ਉਹਨੇ, ਆਕਾਸ਼ 'ਚ ਟਿਕਾਇਆ ਹੋਇਆ ਨਾ। ਦੇਖੋ ਕਿੰਨੇ ਪਲੈਨਟ ਨੇ ਸਾਰੇ ਆਕਾਸ਼ ਦੇ ਵਿੱਚ ਨੇ, ਜਿਹਨੇ ਸਾਰੇ ਆਕਾਸ਼ ਦੇ ਵਿੱਚ ਧਰ ਕੇ ਰੱਖੇ ਹੋਏ ਨੇ ਔਰ ਇੱਕ ਦੂਜੇ ਨਾਲ ਟਕਰਾਉਂਦੇ ਨਹੀਂ, ਥੱਲੇ ਨੂੰ ਡਿੱਗਦੇ, ਟੰਗੇ ਹੋਏ ਨੇ, ਉੱਦਾਂ ਹੀ ਖੜੇ ਨੇ, ਕੋਈ ਰੱਸੀ ਨਹੀਂ, ਕੋਈ ਥੱਲੇ ਕੋਈ ਆਸਰਾ ਨਹੀਂ, ਟਿਕਾਏ ਹੋਏ ਨੇ। ਜਿੱਥੇ ਟਿਕਾਤੇ ਉਸ ਏਰੀਏ 'ਚ ਘੁੰਮੀ ਵੀ ਜਾਂਦੇ ਨੇ, ਇੱਧਰ ਉੱਧਰ ਨਹੀਂ ਜਾਂਦੇ। ਹਾਂ,
ਅਨਖੰਡ ਅਮੰਡ ਪ੍ਰਚੰਡ ਨਰੰ।
ਉਹ ਨਰ ਹੈ। ਨਰ ਹੁੰਦਾ ਅਸਲ ਦੇ ਵਿੱਚ ਮਨ ਕਰਕੇ ਨਰ ਹੁੰਦਾ, ਚਿੱਤ ਕਰਕੇ ਨਰਾਇਣ ਹੁੰਦਾ। ਨਰ ਵੀ ਕਹਤਾ ਉਹਨੂੰ, ਨਰ ਤਾਂ ਕਿਹਾ ਜਦੋਂ ਉਹ ਕੁਝ ਕਰ ਰਿਹਾ ਨਾ, ਕਰ ਰਿਹਾ ਮਨ ਦੇ ਲੈਵਲ ਤੇ, ਇੱਛਾ ਹੈ ਉਹਦੇ 'ਚ, ਇੱਛਾ ਹੈ ਉਹਦੇ ਮਨ ਦੇ ਵਿੱਚ, ਚਿੰਤਾ ਉਹਦੇ ਮਨ ਦੇ ਵਿੱਚ, ਤਾਂ ਉਹ ਚਿੰਤਾ ਵਾਲਾ ਪਾਸਾ ਨਰ ਹੈ। ਜਿਹੜਾ ਹੁਕਮ ਸ੍ਰਿਸ਼ਟੀ ਚਲਾ ਰਿਹਾ ਹੈ ਉਹ ਨਰ ਹੈ। ਚਿੱਤ ਕਰਕੇ ਨਰਾਇਣ ਹੈ, ਹੁਕਮ ਕਰਕੇ ਨਰ ਹੈ।
ਜਿਹੜਾ ਹੁਕਮ ਹੈ ਨਾ, ਹੁਕਮ ਮਨ ਦੇ ਵਿੱਚੋਂ ਪੈਦਾ ਹੋਇਆ, ਇੱਛਾ ਮਨ ਚੋਂ ਪੈਦਾ ਹੋਈ ਹੈ ਉਹਦੀ, ਮਨ ਦੇ ਵਿੱਚੋਂ ਇੱਛਾ ਪੈਦਾ ਹੋਈ ਹੈ ਉਹਦੇ, ਮਨ ਦੇ ਵਿੱਚ ਮਲੀਨਤਾ ਨਹੀਂ ਹੈ ਉਹਦੇ, ਇਹ ਕਿਹਾ ਹੈ ਨਾ। ਮਨ ਦੇ ਵਿੱਚ ਦੇਖੋ ਨਾ, ਮਨ ਉਹਦਾ ਹੈ, ਪ੍ਰਗਟ ਹੈ, ਕੰਮ ਕਰ ਰਿਹਾ ਹੈ, ਫੇਰ ਵੀ ਉਹਦੇ 'ਚ ਮਲੀਨਤਾ ਨਹੀਂ ਹੈ। ਸਾਡੇ ਮਨ ਦੇ ਵਿੱਚ ਮਲੀਨਤਾ ਹੁੰਦੀ ਹੈ ਜਾਂ ਪ੍ਰਗਟ ਹੁੰਦਾ, ਉਹਦੇ ਮਨ 'ਚ ਮਲੀਨਤਾ ਨਹੀਂ, ਉਹਦੇ ਮਨ 'ਚ ਪਰਉਪਕਾਰ ਹੀ ਹੁੰਦਾ। ਚਿੰਤਾ ਵੀ ਹੈ ਸਾਰਿਆਂ ਦੀ, ਸਰਬ ਕੀ ਚਿੰਤਾ ਜਿਸ ਮਨ।